ਸਾਰਾ ਸਾਰਾ ਘੱਟਾਣੇ ਦਾ ਤੂੰ ਆਪ ਹੀ ਗਿਆ ਸਰ ਮੈਂ ਤੈਨੂੰ ਪਰੇ ਹੋਣ ਨੂੰ ਗਿਆ ਉਥੋਂ ਗੱਡੀ ਤੋਂ ਜਿੰਦ ਗਲਤ ਤੇ ਚੱਲਦਾ ਮੋਟਰਸਾਈਕਲ ਲਾਗੇ ਮੈਂ ਤੈਨੂੰ ਕੱਢ ਕੇ ਮਿਲ ਜਾ ਤੂੰ ਭਾੜਾ ਫਿਰਦਾ ਲੈ ਜਾ ਟ੍ਰਿਪਲ ਦਾ ਵੀ ਕੰਮ ਹੈ ਜੋ ਇਹਦੇ ਪਾਸ ਹੈ ਨਹੀਂ ਉਹ ਵੀ ਕਰਨਾ ਚਾਣੇ ਦਾ ਜਾਓ 12 ਨੰਬਰ ਦਾ ਚੱਲ ਪਰੇ ਹੋ ਤੂੰ ਬਹੁਤ ਤੇਜ਼ ਚੱਲਦਾ ਤੂੰ ਮੋਟਰ ਤੂੰ ਸਟਾਰਟ ਕਰਕੇ ਕੋਈ ਜਾਂਦਾ ਮੈਂ ਕੀ ਕਰਨੀ ਜਾਂ ਵੀ ਤੇਰੀ ਤੈਨੂੰ ਤੋ ਹਰਵਣਾ ਚਲ ਗੱਲ ਸੁਣੋ ਤਾਂ ਗੱਲ ਦਾ ਸੁਣੋ ਸਰ ਕਹਿੰਦਾ ਮੇਰੀ ਗੱਲ ਸੁਣੋ ਸੜਾ ਕੱਲ ਪਤਾ ਯਾਰ ਕਿਉਂ ਬਖਾਉਣਾ ਸੁਆਪਣਾ ਦੇਖ ਮਾਣ ਕਰ ਮੈਂਨੇ ਲਾ ਦੋ ਮਿੰਟ ਗੱਲ ਤਾਂ ਹੋ ਰਹੀ ਤੁਸੀਂ ਕਰੋ ਜਰਾਬ ਸਮਝੋ ਗੱਲ ਤੁਹਾਡੇ ਵਰਗੇ ਹੀ ਆ ਅਸੀਂ ਤੁਹਾਡੀ ਸਾਡੀ ਕਿੰਨੀ ਕਿ ਦਿਹਾੜੀ ਹੈ ਮੈਂ ਮੋਟਰ ਦਿਖਾਇਆ ਇੱਥੇ ਆਨਲਾਈਨ ਪੈਸੇ ਨਹੀਂ ਕਰ ਰਹੀਆਂ ਪਾਸੇ ਜੜੀ ਐਪ ਕਲਾ ਜਾਨ ਕਰ ਕਿਉਂ ਬੋਲਦਾ ਇਹ ਨਾ ਕੋਈ ਗੱਲ ਬਣਾ ਰਿਹਾ ਹੈ ਸਰਕਾਰ ਕਰਕੇ ਨੀ ਕਿਹਦਾ ਨਾਮ ਕੀ ਆ ਕਿਸ ਨੂੰ ਪੜਾਏਗਾ ਕੀ ਨਹੀਂ ਕੋਈ ਮੇਰਾ ਨਾਮ ਆ ਠੀਕ ਹੈ ਨਾ ਮੈਂ ਤਾਂ ਲਗਾ ਨਹੀਂ ਕਿਹਨੇ ਐਸਆਈ ਕੁਲਵਿੰਦਰ ਸਿੰਘ 6 ਨੰਬਰ ਖਾੜੇ ਦਾ ਮੇਰਾ ਚਾਚਾ ਲੱਗਦਾ ਉਹ ਕਹਾਣੀ ਨਹੀਂ ਕਰਾਈ ਮੈਂ ਤੁਹਾਨੂੰ ਕੋਈ ਸੀਨ ਨਹੀਂ ਦੇਣਾ ਵਾਲੇ ਚਲੋ ਲੱਗੇ ਸੀਗੇ ਸਰ ਕਾਰ ਕਰਕੇ ਹੀ ਟੁੱਪ ਡਰ ਗਏ ਕੀ ਕਰੇਗਾ ਜੇ ਮੀਡੀਆ ਲੱਗੇ ਨਾ ਉਹ ਕਰ ਮੈਂ ਕੀ ਕਰੇਗਾ ਵੀ ਵਾਲੇ ਨੇ ਆਪਣਾ ਹੀ ਕਰ ਲਾਉਣਾ ਮੈਂ ਕਰਨਾ ਜ਼ਰਾ ਬੰਦ ਕਰਾ ਦੇਣਾ ਤੇਰੇ ਨਾਮ ਹੈਗੀ ਮੋਟਰਸਾਈਕਲ ਪਤਾ ਹੀ ਨਾ ਹਾਂ ਫੇਰ ਤੜਨਾ ਆ ਗਿਆ ਮੇਰਾ ਨਾਮ ਸੁਰੇਂਦਰ ਕੁਮਾਰ ਜੋਨ ਇਨਚਾਰਜ ਦੱਸ ਦਿੰਗੇ ਆਗੇ ਸੁਰੇਂਦਰ ਕੁਮਾਰ ਆਹੋ ਜਾਦੀ ਕੀਤੇ ਗੋਲਦੀ ਫਾਜੂਕੀ ਦਾ ਮਾਮਲਾ ਕੀ ਹੈ ਸਰ ਟ੍ਰਿਪਲ ਸਵਾਰੀ ਸੀ ਬੁਲਟ ਤੇ ਕੋਈ ਕਿੰਨੇ ਕੇ ਚਲਾਨ ਕਰਤੇ ਆ ਸਰ ਪਰ ਤੇ 7-8 ਚਲਾਨ ਕਰਤੇ ਸੀ ਕੋਈ ਸ਼ੱਕੀ ਵਿਅਕਤੀ ਕੋਈ ਪਾਇਆ ਗਿਆ ਕੋਈ ਕਿੰਨੇ ਕੇ ਬੰਦੇ ਕੀਤੇ ਉਹਨੇ 3-4 ਹੀ ਦਿੱਤੇ ਜੀ ਅੱਛਾ ਬਿਲਕੁਲ ਅਨਦਗੀ ਇਨਸਪੈਕਟਰ ਕੋਈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਉਹ ਇਹ ਵੀ ਆਪਣੇ ਪੁਲਰ ਬਾਜੀ ਨਾ ਕਰਨ ਜਿਹੜੇ ਸਟੇਸ਼ਨ ਤੇ ਆਉਂਦੇ ਆ ਜਿਹੜੇ ਟ੍ਰਿਪਲਸ ਵਾਰੀ ਤੇ ਆਉਂਦੇ ਆ ਤੇ ਤਿੰਨ ਚੜ ਕੇ ਬਿਨਾ ਬੇਕਰ ਕਰਨ ਕਈ ਬੋਲਟ ਤੇ ਪਟਾਕੇ ਵਗੈਰਾ ਵੀ ਕਈਆਂ ਦੇ ਕਾਫੀ ਲੱਗੇ ਨਹੀਂ ਮਾਰਦਾ ਅੱਛਾ ਹਾਂ ਜੀ ਸੁਵਿੰਦਰਪੁਰ ਟਾਈਡੋ ਕੀ ਤੱਕ ਨਹੀਂ ਮਾਰਦੇ ਸੀ ਪਟਾਕੇ ਨਹੀਂ ਮਾਰਦਾ ਉਹ ਨੱਕੇ ਦੇ ਬਾਰ-ਬਾਰ ਉਹ ਸਾਸਰ ਨੂੰ ਦੁੱਧਾ ਹੀ ਆਇਆ ਤੇ ਨਾਈਟ ਨੂੰ ਜਿੱਥੇ ਸਿਰ ਆਪਣਾ ਨੱਕ ਲਗਾਇਆ ਨੱਕ ਲਗਾਇਆ ਇਹਦੇ ਬਾਰੇ ਦਾ ਉਹ ਥੋੜਾ ਜਿਹਾ ਸਿਲੈਂਸਰ ਮੋਡੀਫਾਈਡ ਸੀਗਾ ਇਹ ਕਿਤਾ ਮਤਲਬ ਸਰ ਪਤਾ ਹੀ ਆਵੇਂ ਆਪਣੇ ਅਫਸਰ ਸਿਲੈਂਸਰ ਮੋਡੀਫਾਈਡ ਵਾਏ ਪਿੱਛੇ ਦੀ ਕੰਪਨੀ ਦੇ ਨਾਲ ਆਂਦੇ ਤਾਂ ਦੱਸ ਗਣ ਨਹੀਂ ਇਹ ਨਹੀਂ ਆਪਣਾ ਕੰਪਨੀ ਵਾਲਾ ਹੀ ਆ ਇਹ ਇਹ ਕੰਪਨੀ ਵਾਲਾ ਕੰਪਨੀ ਦਾ ਸਿਲੈਂਸਰ ਨਹੀਂ ਕਿੱਥੇ ਜਿਹੜੇ ਆਵਾਜ਼ ਬਹੁਤ ਸਾਇਲੈਂਟ ਇਹ ਕਰਕੇ ਆਵਾਜ਼ ਦੇਸ ਦੇ ਕੇ ਦੇ ਰਿਹਾ ਉੱਧਰ ਆਵਾਜ਼ ਆਉਂਦੀ ਚਲਾਨ ਹੋਇਆ ਤਾਂ ਉਹਦੇ ਕਰਕੇ ਵਾਜ਼ ਦੇ ਕੇ ਗਿਆ ਚਲਾਨ ਦੇ ਮਤਲਬ ਇਹ ਚਲਾਨ ਹੋਇਆ ਤਾਂ ਖਿੱਚ ਕੇ ਜਾਣ ਕੇ ਵਾਜ਼ ਮਿਲਦਾ ਵਸੇ ਇਹ ਤਾਂ ਕਾਨੂੰਨ ਨੂੰ ਮਤਲਬ ਕੀ ਕਿਥੇ ਨਾ ਕਿੱਥੇ ਚਲੋ ਕੋਈ ਨਹੀਂ ਫੀੜ ਆ ਜਾਗੇ ਦੇਖਣਾ ਫਿਰ ਚਲਾਨ ਕਰਤਾ ਜਾਏਗਾ ਸਿੰਦਰ ਭਾਈ ਕਿੰਨੇ ਕੋਈ ਜਿਹੜੇ ਵਹੀਕਲ ਚੈੱਕ ਕਰ ਚੁ ਕبھی ਕਰ ਕਰਕੇ 6-7 ਚਲਾਨ ਕਰਤੇ ਆ ਅੱਛਾ ਜੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਹੁੱਲੜ ਬਾਦ ਇੱਦਾਂ ਘੁੰਮ ਰਹੇ ਨੇ ਰਾਤ ਨੂੰ ਆਪਣਾ ਕੋਲੋਂ ਹੁਕਮਾਂ ਵੀ ਜਿਹੜੇ ਇੱਦਾਂ ਤੋਰੇ